ਹਾਂਜੀ ਸੰਗਤ ਜੀ, ਬੰਦੇ ਆਪਣੇ ਰੈਡੀ ਹੋ ਚੁੱਕੇ ਆ। ਇਹ ਹੁਣ ਚੱਲੇ ਆ ਗੰਗਾ ਘੁੰਮਣ। ਆ ਵੀਰ ਆਪਣੇ ਫੋਟੋਆਂ ਫਾਟੋਆਂ ਕਰਾ ਰਿਹਾ ਇੱਧਰ। ਆ ਖਲੋਤੇ ਆਪਣੇ ਸਿੰਘ ਤਿੰਨ ਸੱਜ ਕੇ। ਚਲੋ ਇਹਨਾਂ ਦੇ ਲੈਨੇ ਵਿਚਾਰ ਕੀ ਕਹਿੰਦੇ ਆ। ਹਾਂਜੀ, ਦੱਸੋ ਜੀ ਮਾੜਾ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਜਾ ਰਹੇ ਹਾਂ ਤ੍ਰਿਵੇਣੀ ਘਾਟ, ਲਕਸ਼ਮਣ ਝੂਲਾ, ਰਾਮ ਝੂਲਾ। ਬਹੁਤ ਹੀ ਸਾਡੇ ਪਤਵੰਤੇ ਸੱਜਣ, ਸਾਰੀ ਪਿਆਰੀ ਸਾਧ ਸੰਗਤ ਜੀ, ਕਿੰਨੇ ਸੋਹਣੇ ਮੁਖੜੇ।
ਬਾਬਾ ਜੀ ਨਾਲ। ਅੱਗੇ ਵਿਚਾਰ ਬਾਬਾ ਜੀ ਕਰਨਗੇ।
ਕਿੰਨੇ ਸੋਹਣੇ ਮੁਖੜੇ ਨੇ ਇਹਨਾਂ ਨਾਲ ਤੁਸੀਂ ਬਿਆਨਬਾਜ਼ੀ ਇਹਨਾਂ ਨਾਲ ਕਰੋ, ਇਹਨਾਂ ਦਾ ਗੱਲਾਂ ਬਾਤਾਂ ਸੁਣੋ, ਵਿਚਾਰ ਸੁਣੋ ਇਹਨਾਂ ਦੇ ਕੀ ਕਹਿੰਦੇ ਨੇ।
ਚਲੋ ਬਾਬਾ ਜੀ ਤੋਂ ਪੁੱਛਦੇ ਕੀ ਕਹਿਣਾ ਚਾਹੁੰਦੇ।
ਲਾਗੇ ਜਾ ਕੇ ਕਿਸੇ ਨੇ ਇਲਤ ਨਹੀਂ ਕਰਨੀ ਕੋਈ ਵੀ, ਕਿਉਂਕਿ ਪਾਣੀ ਬਹੁਤ ਤੇਜ਼ ਹੁੰਦਾ, ਰੁੜਨ ਦਾ ਖਤਰਾ ਹੁੰਦਾ ਵਾ। ਤੇ ਸੇਵਾਦਾਰਾਂ ਸਾਰਿਆਂ ਚਰਨਾਂ 'ਚ ਬੇਨਤੀ ਹੈ ਕਿ ਇਹ ਚੀਜ਼ ਨੂੰ ਮੁੱਦੇ ਰੱਖਦੇ ਹੋਇਆ ਇਹ ਚੀਜ਼ ਦਾ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਬਾਕੀ ਮਿਲਦੇ ਤੁਹਾਨੂੰ ਜਾ ਕੇ ਘਾਟ ਤੇ।
ਘਾਟ ਤੇ ਜਾ ਕੇ ਮਿਲਦੇ ਆ, ਬਾਕੀ ਸਾਰਾ ਕੁਝ ਉੱਥੇ ਵਿਊ ਦਿਖਾਇਆ ਜਾ।
यहाँ पर भोले बाबा कहते हैं कि मुझे वानर देने में कोई समस्या नहीं है, लेकिन इस वानर को एक बुरी बान पड़ी हुई है। बान माने आदत। क्या आदत पड़ी हुई है? याको बान पड़ी नाचन की, राम नाम का भजन करन की।
ਆ ਵੀਰ ਆਪਣੇ ਆਪ ਦੇ ਪਾਪ ਧੋਂਦੇ ਹੋਏ ਆਵੇ। ਆ ਧੋ ਰਹੇ ਨੇ ਪਾਪ। ਆ ਤਿਆਰੀ ਕਰ ਰਹੇ ਆ ਪਾਪ ਧੋਣ ਦੀ। ਆ ਚੱਲੇ ਦੋ ਵਿੱਚ ਹੋਰ। ਇਹਨਾਂ ਨੂੰ ਪੁੱਛਦੇ ਆ ਕੀ ਕਹਿਣਾ ਚਾਹੁੰਦੇ ਪਾਪ ਧੋ ਕੇ ਆਪਦੇ। ਬਾਬਾ ਜੀ, ਪਾਪ ਧੋਣ ਚੱਲੇ ਜੀ ਆਪਣੇ?
ਮਹਾਰਾਜ, ਜਨਮਾਂ ਜਨਮਾਂਤਰਾਂ ਦੇ ਜਿਹੜੇ ਪਾਪ ਆ, ਇੱਥੇ ਸਭ ਧੁੱਪ ਜਾਂਦੇ ਆ। ਇੱਥੇ ਇੱਕ ਗੱਲ ਹੋਰ ਵੀ ਆ, ਕਿਸੇ ਨੂੰ ਟਾਈਫਾਇਡ ਆ, 7 ਦਿਨ ਆਣ ਕੇ ਗੰਗਾ ਦੇ ਵਿੱਚ ਪੈਰ ਰੱਖ ਲੈ ਸ਼ਾਮਾਂ ਨੂੰ, ਘੰਟਾ ਅੱਧਾ ਘੰਟਾ, ਮੈਂ ਨਾ ਟਾਈਫਾਇਡ ਉੱਡ ਜਾਂਦਾ ਜੇ, ਗਰੰਟੀ ਜੇ, ਦਾਅਵਾ ਵਾ ਮੇਰੇ ਨਾਲ ਹੋਇਆ। ਬੰਦਾ ਐ ਤੰਦਰੁਸਤ ਆ, ਬੰਦਾ ਨਹੀਂ ਉੱਡ ਜਾਂਦਾ, ਜਿਹੜਾ ਤੁਸੀਂ ਕਹਿਣਾ ਚਾਹੁੰਦੇ।
ਕਿੰਨੇ ਦਾ ਦਿੰਦਾ ਵੀਰੇ?
ਬਾਬਾ ਜੀ, ਗੋਲ ਗੱਪੇ ਖਾ ਰਹੀ ਹੈ ਸੰਗਤ। ਆਹ ਗਲਾਹ ਕਰਨ ਦੇ ਖਾਣੀ ਨਹੀਂ ਲੱਗਦੀ।
ਆ ਆਪਣੀ ਸੰਗਤ ਨੇ ਗੋਲ ਗੱਪਿਆਂ ਤੇ ਕਰਤਾ ਹਮਲਾ ਜੀ।
ਇਹ ਦਾਤ ਨੇ ਤੇ ਸਾਰੇ ਇਹਦੇ
उबाल इसका ज़्यादा रखना है, उबाल थोड़ा ज़्यादा, अभी टाइम लगेगा।
ਇਹ ਕੀ ਬਣਿਆ?
अच्छे से हो जाएगा ना फिर। अभी क्या है, पानी पानी सा लग रहा है।
ਹਾਂਜੀ ਸਾਧ ਸੰਗਤ ਜੀ, ਆ ਸਾਨੂੰ ਇੱਥੇ ਆਪਣਾ ਰਿਸ਼ੀਕੇਸ਼ ਗੰਗਾ ਤੇ ਆਏ ਹਾਂ, ਬੱਚੇ ਮਿਲੇ ਕੁਛ। ਇਹ ਕਹਿੰਦੇ ਵੀ ਆਹ ਤੁਸੀਂ ਤਾਰੋਗੇ ਨਾ ਤੇ ਤੁਹਾਡੀ ਮਨੋਕਾਮਨਾ ਪੂਰੀ ਹੋਊਗੀ, ਠੀਕ ਆ। ਹੁਣ ਆਪਾਂ ਇਹਨਾਂ ਦੀ ਮਨੋਕਾਮਨਾ ਪੂਰੀ ਕਰਾਉਣੀ ਆ। ਆਪੋ ਆਪਣਾ ਤਾਰਿਓ ਤੁਸੀਂ, ਮੈਂ ਤੁਹਾਨੂੰ ਦੇਣਾ ਪੈਸੇ। ਉਹ ਤਾਰਿਓ ਆਪੋ ਆਪਣਾ ਤੁਸੀਂ, ਆਪੋ ਆਪਣੀ ਮਨੋਕਾਮਨਾ ਸੁੱਖ ਕੇ ਨਾ ਇਹਨੂੰ ਤਾਰਿਓ ਉਹਦੇ ਚ। ਜਾਓ, ਕੀ ਚਾਹੀਦਾ ਤੈਨੂੰ, ਕੀ ਸੁੱਖ ਤੇ ਕੀ ਚਾਹਣਾ ਤੂੰ, ਕੀ ਮਿਲੇ? ਆਪੋ ਆਪਣੀ ਸੁੱਖਣਾ ਸੁੱਖ ਕੇ ਇੱਕ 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 ਤਾਰਿਓ, ਸਾਰੇ ਨਾ ਸੁੱਟ ਆਇਓ। ਜਾਓ, ਮੈਂ ਇੱਥੇ ਖੜਾ ਵਾਂ, ਚਲੋ। ਇੱਕ ਇੱਕ ਤਾਰ ਦੋ ਆਪੋ ਆਪਣਾ, ਜੋ ਤੁਹਾਡੀ ਮਨੋਕਾਮਨਾ ਕਰ ਲਓ ਪੂਰੀ। ਚਲੋ। ਮਨੋਕਾਮਨਾ ਦੱਸਣੀ ਵੀ ਜੋ ਕੀ ਕੀ ਤੁਸੀਂ ਗੰਗਾ ਮਈਆ ਤੋਂ ਮੰਗਿਆ ਜੋ।
हाँ, पैसा दिया जाएगा आपको।
ਚਲੋ। ਚਲੋ, ਚਲੋ। ਆ ਲਓ ਜੀ, ਆ ਬੱਚਿਆਂ ਦੀ ਮਨੋਕਾਮਨਾ ਪੂਰੀ ਕਰੇ ਮਹਾਰਾਜ, ਜੋ ਵੀ ਇਹਨਾਂ ਮੰਗਿਆ ਆਪਣੇ ਮਨ 'ਚ। ਲਓ ਜੀ, ਬਾਕੀ ਕੋਈ ਨਾ, ਇਹਨਾਂ ਦੇ ਜਿੰਨੇ ਵੀ ਉਹ ਆਪਾਂ ਇਹਨਾਂ ਨੂੰ ਦਵਾਂਗੇ ਜਿੰਨੇ ਪੈਸੇ। ਹਾਂ, ਕੋਈ ਨਾ, ਜਿੰਨੇ ਜਿੰਨੇ ਤੁਹਾਡੇ ਹੋਣਗੇ ਓਨੇ ਓਨੇ ਦੇ ਦਾਂਗੇ ਤੁਹਾਨੂੰ, ਠੀਕ ਹੈ।